ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਚਾਹੁੰਦਾ ਹਾਂ ਕਿ ਤੁਸੀਂ ਸੰਸਾਰਕ ਝਮੇਲਿਆਂ ਨੂੰ ਦਰਕਿਨਾਰ ਕਰਕੇ ਇੱਕ ਅਜਿਹੇ ਸਵਾਲ ਨਾਲ ਮੱਥਾ ਲਾਓ ਜੋ ਇਨਸਾਨੀ ਜੀਵਨ ਦਾ ਸਭ ਤੋਂ ਡੂੰਘਾ ਅਤੇ ਭਿਆਨਕ ਸਵਾਲ ਹੈ, ਜਿਸ ਨੂੰ ਅਕਸਰ ਅਸੀਂ ਆਪਣੀ ਰੋਜ਼ਾਨਾ ਦੀ ਭੱਜ ਨੱਠ ਵਿੱਚ ਦਬਾ ਦਿੰਦੇ ਹਾਂ। ਪਰ ਇਹ ਸਵਾਲ ਅੰਦਰ ਹੀ ਅੰਦਰ ਇੱਕ ਚਿੰਗਾਰੀ ਵਾਂਗ ਸੁਲਗਦਾ ਰਹਿੰਦਾ ਹੈ। ਉਹ ਸਵਾਲ ਹੈ ਕਿ ਅਸਲ ਵਿੱਚ ਮੈਂ ਕੌਣ ਹਾਂ? ਕੀ ਮੈਂ ਇਹ ਪੰਜ ਤੱਤਾਂ ਦਾ ਬਣਿਆ ਪੁਤਲਾ ਹਾਂ ਜੋ ਅੱਜ ਹੈ ਤੇ ਕੱਲ੍ਹ ਨੂੰ ਮਿੱਟੀ ਵਿੱਚ ਮਿਲ ਜਾਵੇਗਾ? ਜਾਂ ਕੀ ਮੈਂ ਉਹ ਨਾਮ ਹਾਂ ਜੋ ਮੇਰੇ ਮਾਪਿਆਂ ਨੇ ਮੈਨੂੰ ਦਿੱਤਾ? ਜਾਂ ਫਿਰ ਮੈਂ ਉਹ ਅਹੁਦਾ ਹਾਂ ਜਿਸ ਨੂੰ ਪਾਉਣ ਲਈ ਮੈਂ ਸਾਰੀ ਉਮਰ ਖਪਾ ਦਿੱਤੀ? ਪਰ ਜਰਾ ਸੁਰਤ ਟਿਕਾ ਕੇ ਸੋਚੋ, ਜਦੋਂ ਤੁਸੀਂ ਗੂੜ੍ਹੀ ਨੀਂਦ ਵਿੱਚ ਹੁੰਦੇ ਹੋ, ਜਿੱਥੇ ਨਾ ਸਰੀਰ ਦਾ ਚੇਤਾ ਹੁੰਦਾ ਹੈ, ਨਾ ਰਿਸ਼ਤਿਆਂ ਦੀ ਪਛਾਣ ਹੁੰਦੀ ਹੈ ਅਤੇ ਨਾ ਹੀ ਸੰਸਾਰ ਦਾ ਕੋਈ ਵਜੂਦ ਰਹਿੰਦਾ ਹੈ, ਉਦੋਂ ਵੀ ਕੋਈ ਹੈ ਜੋ ਉਸ ਹਨੇਰੇ ਨੂੰ, ਉਸ ਸੁੰਨ ਨੂੰ ਵੇਖ ਰਿਹਾ ਹੁੰਦਾ ਹੈ। ਤੁਹਾਡੀ ਮੌਜੂਦਗੀ ਉਦੋਂ ਵੀ ਕਾਇਮ ਰਹਿੰਦੀ ਹੈ ਜਦੋਂ ਸਭ ਕੁਝ ਮਿਟ ਜਾਂਦਾ ਹੈ। ਬਸ ਉਸੇ ਵੇਖਣ ਵਾਲੇ ਨੂੰ, ਉਸੇ ਗਵਾਹ ਨੂੰ ਪਛਾਣਨਾ ਹੀ ਅਸਲ ਧਰਮ ਹੈ ਅਤੇ ਇਹੀ ਮੁਕਤੀ ਦਾ ਦੁਆਰ ਹੈ, ਕਿਉਂਕਿ ਦੁੱਖਾਂ ਦਾ ਮੂਲ ਕਾਰਨ ਹੀ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਲਹਿਰ ਮੰਨ ਬੈਠੇ ਹਾਂ, ਜਦ ਕਿ ਅਸਲ ਵਿੱਚ ਅਸੀਂ ਸਾਗਰ ਹਾਂ। ਅਸੀਂ ਆਪਣੇ ਆਪ ਨੂੰ ਕਿਰਨ ਮੰਨ ਰਹੇ ਹਾਂ, ਜਦ ਕਿ ਅਸੀਂ ਸੂਰਜ ਦਾ ਹੀ ਅੰਸ਼ ਹਾਂ। ਹੁਣ ਮੈਂ ਜਾਣਦਾ ਹਾਂ ਕਿ ਤੁਹਾਡੇ ਮਨਾਂ ਵਿੱਚ ਸੈਂਚਰੀ ਕਈ ਵਾਰ ਇਹ ਖਿਆਲ ਆਉਂਦਾ ਹੋਵੇਗਾ ਅਤੇ ਸ਼ਾਇਦ ਤੁਸੀਂ ਆਪਸ ਵਿੱਚ ਵੀ ਇਹ ਗੱਲ ਕਰਦੇ ਹੋਵੋਗੇ ਕਿ ਸੰਤ ਜੀ ਹਰ ਰੋਜ਼ ਘੁੰਮ ਫਿਰ ਕੇ ਉਸੇ ਅਨਹਦ ਨਾਦ ਦੀ, ਉਸੇ ਧੁਰ ਕੀ ਬਾਣੀ ਦੀ ਗੱਲ ਕਿਉਂ ਕਰਦੇ ਹਨ? ਕਿਉਂ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਹਾਂ ਕਿ ਅੰਦਰਲੀ ਧੁਨ ਨੂੰ ਸੁਣੋ? ਤਾਂ ਸਾਧ ਸੰਗਤ ਜੀ, ਅੱਜ ਇਸ ਦਾ ਭੇਦ ਖੋਲ੍ਹਦਾ ਹਾਂ। ਇਹ ਇਸ ਲਈ ਹੈ ਕਿਉਂਕਿ ਇਹ ਸੰਸਾਰ ਇੱਕ ਬਹੁਤ ਵੱਡੀ ਭੁਲੱਕਰ ਹੈ, ਇੱਕ ਅਜਿਹਾ ਜਾਲ ਹੈ ਜਿੱਥੇ ਹਰ ਰਸਤਾ ਭਟਕਾਉਂਦਾ ਹੈ ਅਤੇ ਅਨਹਦ ਨਾਦ, ਉਹ ਅੰਦਰੂਨੀ ਸ਼ਬਦ, ਪਰਮਾਤਮਾ ਵੱਲੋਂ ਸੁੱਟੀ ਗਈ ਇੱਕੋ ਇੱਕ ਰੱਸੀ ਹੈ ਜਿਸ ਨੂੰ ਫੜ ਕੇ ਜੀਵ ਵਾਪਸ ਆਪਣੇ ਨਿੱਜ ਘਰ, ਆਪਣੇ ਅਸਲ ਸਰੂਪ ਤੱਕ ਪਹੁੰਚ ਸਕਦਾ ਹੈ। ਜਿਵੇਂ ਹਨੇਰੇ ਜੰਗਲ ਵਿੱਚ ਗੁਆਚਿਆ ਇਨਸਾਨ ਸਿਰਫ ਕਿਸੇ ਦੂਰ ਵੱਜ ਰਹੀ ਬੰਸਰੀ ਦੀ ਆਵਾਜ਼ ਦਾ ਪਿੱਛਾ ਕਰਕੇ ਹੀ ਪਿੰਡ ਤੱਕ ਪਹੁੰਚ ਸਕਦਾ ਹੈ, ਉਵੇਂ ਹੀ ਇਹ ਸ਼ਬਦ ਧੁਨ ਤੁਹਾਨੂੰ ਤੁਹਾਡੇ ਅੰਦਰਲੇ ਸੱਚਖੰਡ ਤੱਕ ਲੈ ਕੇ ਜਾਵੇਗੀ। ਮੈਂ ਹਮੇਸ਼ਾ ਤੁਹਾਨੂੰ ਕੰਨ ਬੰਦ ਕਰਕੇ ਧੁਨ ਸੁਣਨ ਲਈ ਪ੍ਰੇਰਦਾ ਹਾਂ, ਪਰ ਅੱਜ ਮੈਂ ਤੁਹਾਨੂੰ ਇੱਕ ਅਜਿਹੀ ਵਿਲੱਖਣ ਅਤੇ ਗੁਪਤ ਜੁਗਤੀ ਦੱਸਣ ਜਾ ਰਿਹਾ ਹਾਂ ਜੋ ਆਮ ਤੌਰ ਤੇ ਖੁੱਲ੍ਹੇ ਦੀਵਾਨਾਂ ਵਿੱਚ ਨਹੀਂ ਦੱਸੀ ਜਾਂਦੀ। ਇਹ ਉਹਨਾਂ ਅਭਿਆਸੀਆਂ ਲਈ ਹੈ ਜੋ ਹੁਣ ਸ਼ੁਰੂਆਤੀ ਦੌਰ ਤੋਂ ਅੱਗੇ ਨਿਕਲ ਚੁੱਕੇ ਹਨ। ਅੱਜ ਤੁਹਾਨੂੰ ਆਪਣੇ ਹੱਥਾਂ ਨਾਲ ਕੰਨਾਂ ਨੂੰ ਬੰਦ ਕਰਨ ਦੀ ਲੋੜ ਨਹੀਂ, ਨਾ ਹੀ ਬਾਹਾਂ ਥਕਾਉਣ ਦੀ ਲੋੜ ਹੈ। ਇਹ ਤਰੀਕਾ ਹੈ ਸੁੰਨ ਸਮਾਧ ਵਿੱਚੋਂ ਨਾਦ ਨੂੰ ਪ੍ਰਗਟ ਕਰਨ ਦਾ। ਇਸ ਨੂੰ ਬਹੁਤ ਧਿਆਨ ਨਾਲ ਸਮਝੋ। ਆਪਣੀ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਰੱਖੋ ਤਾਂ ਜੋ ਸੁਖਮਨਾ ਨਾੜੀ ਦਾ ਰਸਤਾ ਸਾਫ਼ ਹੋਵੇ। ਅੱਖਾਂ ਬੰਦ ਕਰੋ ਅਤੇ ਆਪਣੀ ਜੀਭ ਨੂੰ ਉਲਟਾ ਕੇ ਤਾਲੂਏ ਉੱਪਰਲੇ ਹਿੱਸੇ ਨਾਲ ਲਗਾ ਲਓ, ਜਿਸ ਨੂੰ ਖੇਚਰੀ ਮੁਦਰਾ ਦਾ ਆਰੰਭ ਵੀ ਕਿਹਾ ਜਾਂਦਾ ਹੈ।
ਪਰ ਜ਼ੋਰ ਨਹੀਂ ਪਾਉਣਾ, ਸਿਰਫ ਹਲਕਾ ਹਲਕਾ ਜਿਹਾ ਛੂਹਣਾ ਹੈ। ਹੁਣ ਆਪਣਾ ਸਾਰਾ ਧਿਆਨ, ਆਪਣੀ ਸਾਰੀ ਸੁਰਤ ਦੋਵਾਂ ਅੱਖਾਂ ਦੇ ਵਿਚਕਾਰ ਅਤੇ ਥੋੜਾ ਪਿੱਛੇ ਵੱਲ ਦਿਮਾਗ ਦੇ ਬਿਲਕੁਲ ਕੇਂਦਰ ਵਿੱਚ ਲੈ ਜਾਓ, ਜਿੱਥੇ ਸੋਚਾਂ ਦਾ ਜਨਮ ਹੁੰਦਾ ਹੈ। ਹੁਣ ਇੱਥੇ ਤੁਸੀਂ ਕੋਈ ਜਾਪ ਨਹੀਂ ਕਰਨਾ, ਕੁਝ ਬੋਲਣਾ ਨਹੀਂ, ਸਿਰਫ ਸੁਣਨਾ ਹੈ। ਸ਼ੁਰੂ ਵਿੱਚ ਤੁਹਾਨੂੰ ਸਿਰਫ ਸੁਣ, ਸਿਰਫ ਖਾਮੋਸ਼ੀ ਸੁਣਾਈ ਦੇਵੇਗੀ, ਪਰ ਇਹ ਖਾਮੋਸ਼ੀ ਖਾਲੀ ਨਹੀਂ ਹੈ, ਇਹ ਭਰੀ ਹੋਈ ਹੈ। ਜਿਵੇਂ ਹੀ ਤੁਸੀਂ ਇਸ ਖਾਮੋਸ਼ੀ ਵਿੱਚ ਆਪਣਾ ਧਿਆਨ ਡੂੰਘਾ ਕਰੋਗੇ, ਜਿਵੇਂ ਕੋਈ ਸ਼ਿਕਾਰੀ ਆਹਟ ਸੁਣਨ ਲਈ ਕੰਨ ਖੜੇ ਕਰਦਾ ਹੈ, ਬਿਲਕੁਲ ਉਵੇਂ ਹੀ ਆਪਣੇ ਅੰਦਰਲੇ ਕੰਨਾਂ ਨੂੰ ਚੁਕੰਨਾ ਕਰੋ। ਤੁਸੀਂ ਮਹਿਸੂਸ ਕਰੋਗੇ ਕਿ ਉਸ ਸੁੰਨ ਦੇ ਪਿੱਛੇ ਇੱਕ ਬਹੁਤ ਹੀ ਬਰੀਕ, ਬਹੁਤ ਹੀ ਮਹੀਨ ਆਵਾਜ਼ ਗੂੰਜ ਰਹੀ ਹੈ, ਜਿਵੇਂ ਦੂਰ ਕਿਤੇ ਝੀਂਗਰ ਬੋਲ ਰਿਹਾ ਹੋਵੇ ਜਾਂ ਕੋਈ ਤਾਰ ਥਰਥਰਾ ਰਹੀ ਹੋਵੇ। ਇਹ ਆਵਾਜ਼ ਕੰਨਾਂ ਰਾਹੀਂ ਨਹੀਂ ਆ ਰਹੀ, ਇਹ ਤੁਹਾਡੇ ਮਸਤਕ ਦੇ ਅੰਦਰੋਂ ਪੈਦਾ ਹੋ ਰਹੀ ਹੈ। ਇਹ ਤਰੀਕਾ ਇਸ ਲਈ ਵੱਖਰਾ ਹੈ ਕਿਉਂਕਿ ਇਸ ਵਿੱਚ ਅਸੀਂ ਇੰਦਰੀਆਂ ਦਾ ਸਹਾਰਾ ਛੱਡ ਕੇ ਸਿੱਧਾ ਸੁਰਤ ਨੂੰ ਸ਼ਬਦ ਨਾਲ ਜੋੜ ਰਹੇ ਹਾਂ। ਜਦੋਂ ਤੁਸੀਂ ਬਿਨਾਂ ਕੰਨ ਬੰਦ ਕੀਤੇ ਸਿਰਫ ਧਿਆਨ ਦੀ ਤਾਕਤ ਨਾਲ ਉਸ ਆਵਾਜ਼ ਨੂੰ ਫੜ ਲਵੋਗੇ, ਤਾਂ ਤੁਹਾਡਾ ਸਰੀਰ ਬਿਲਕੁਲ ਸੁੰਨ ਹੋ ਜਾਵੇਗਾ, ਹੱਥਾਂ ਪੈਰਾਂ ਦੀ ਸੁੱਧ ਨਹੀਂ ਰਹੇਗੀ ਅਤੇ ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਉਹ ਸਰੀਰ ਨਹੀਂ ਹੋ ਜੋ ਆਸਣ ਲਗਾ ਕੇ ਬੈਠਾ ਹੈ, ਸਗੋਂ ਤੁਸੀਂ ਉਹ ਗੂੰਜ ਹੋ ਜੋ ਪੂਰੇ ਬ੍ਰਹਿਮੰਡ ਵਿੱਚ ਫੈਲ ਰਹੀ ਹੈ। ਇਸ ਅਵਸਥਾ ਵਿੱਚ ਪਹੁੰਚ ਕੇ ਹੀ ਮੈਂ ਕੌਣ ਹਾਂ ਦਾ ਉੱਤਰ ਸ਼ਬਦਾਂ ਵਿੱਚ ਨਹੀਂ, ਸਗੋਂ ਅਨੁਭਵ ਵਿੱਚ ਮਿਲਦਾ ਹੈ। ਉਦੋਂ ਪਤਾ ਪਤਾ ਲੱਗਦਾ ਹੈ ਕਿ ਤੁਸੀਂ ਹੀ ਉਹ ਅਨੰਤ ਪ੍ਰਕਾਸ਼ ਹੋ ਤੁਸੀਂ ਹੀ ਉਹ ਅਨਾਹਤ ਨਾਦ ਹੋ ਜੋ ਜੁਗਾਂ ਜੁਗਾਂ ਤੋਂ ਵੱਜ ਰਿਹਾ ਹੈ। ਸੋ ਗੁਰਮੁਖੋ, ਅੱਜ ਤੋਂ ਇਸ ਜੁਗਤੀ ਦਾ ਅਭਿਆਸ ਕਰੋ। ਭੀੜ ਵਿੱਚ ਤੁਰਦੇ ਫਿਰਦੇ ਵੀ ਆਪਣੀ ਸੁਰਤ ਨੂੰ ਅੰਦਰ ਉਸ ਕੇਂਦਰ ਤੇ ਟਿਕਾ ਕੇ ਰੱਖੋ। ਜਦੋਂ ਉਹ ਅੰਦਰਲੀ ਤਾਰ ਜੁੜ ਗਈ ਤਾਂ ਬਾਹਰਲਾ ਰੌਲਾ ਤੁਹਾਨੂੰ ਕਦੇ ਵੀ ਪਰੇਸ਼ਾਨ ਨਹੀਂ ਕਰੇਗਾ ਅਤੇ ਤੁਹਾਨੂੰ ਆਪਣੀ ਅਸਲੀ ਪਛਾਣ ਮਿਲ ਜਾਵੇਗੀ।